ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੈਂਡੀ ਬੰਦਸ਼ ਮੈਂ ਕੋਈ ਨ ਡਿਠਾ, ਤੂੰ ਨਾਨਕ ਮਨ ਭਾਣਾ। ਘੋਲ ਘੁਮਾਈ ਤਿਸ ਮਿੱਤਰ ਵਿਚੋਲੇ, ਜਹ ਮਿਲ ਕੰਤ ਪਛਾਣਾ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਨ ਚਾਰੀ। ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਨ ਛਾਰੀ। ਇਸ ਆਗੈ ਕੋ ਨ ਟਿਕੈ ਬੇਕਾਰੀ। ਗੁਰ ਪੂਰੇ ਇਹ ਗੱਲ ਸਾਰੀ। ਹਰ ਹਰ ਨਾਮ ਸੰਤਨ ਕੀ ਓਟਾ। ਜੋ ਸਿਮਰੈ ਤਿਸ ਕੀ ਗਤ ਹੋਵੈ, ਉਧਰੈ ਸਗਲੀ ਕੋਟਾ। ਰਹਾਉ। ਸੰਤ ਸੰਗ ਜਸ ਗਾਇਆ, ਇਹੋ ਪੂਰਨ ਹਰ ਧਨ ਪਾਇਆ। ਕਹੋ ਨਾਨਕ ਆਪ ਮਿਟਾਇਆ, ਸਭ ਪਾਰ ਬ੍ਰਹਮ ਨਦਰੀ ਆਇਆ। ਕਹੋ ਨਾਨਕ ਆਪ ਮਿਟਾਇਆ, ਸਭ ਪਾਰ ਬ੍ਰਹਮ ਨਦਰੀ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ Hukamnama ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 628 ਅੰਗ ਦੇ ਉੱਤੇ ਸੁਭਾਏਮਾਨ ਸੋਰਠ ਮਹੱਲਾ ਪੰਜਵਾਂ। ਕਿ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਸੋਰਠ ਰਾਗ ਦੇ ਵਿੱਚ ਇਸ ਸ਼ਬਦ ਨੂੰ ਉਚਾਰਨ ਕੀਤਾ। ਕੀ ਕਹਿ ਰਹੇ ਅੱਜ ਗੁਰੂ ਅਰਜਨ ਸਾਹਿਬ ਮਹਾਰਾਜ?
ਗਰੀਬੀ ਗਦਾ ਹਮਾਰੀ। ਗਦਾ ਦਾ ਭਾਵ ਹੁੰਦਾ ਹੈ ਗੁਰਜ, ਕਿ ਜਿਹੜਾ ਗੁਰਜ ਹੈ, ਗਦਾ ਹੈ, ਬੰਦੇ ਦੇ ਕੋਲ ਨਿਮਰਤਾ ਹੋਵੇ। ਗਰੀਬੀ ਦਾ ਭਾਵ ਨਿਮਰਤਾ। ਇਹ ਨਹੀਂ ਕਿਹਾ ਕਿ ਪੈਸਾ ਹੀ ਨਾ ਹੋਵੇ, ਨਹੀਂ, ਕਮਾਈ ਕਰਨੀ ਹੈ, ਮਿਹਨਤਾਂ ਕਰਨੀਆਂ ਨੇ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਗਰੀਬੀ ਦਾ ਭਾਵ ਨਿਮਰਤਾ। ਕਹਿੰਦੇ ਜਿਹੜੀ ਨਿਮਰਤਾ ਹੈ ਨਾ, ਇਹ ਸਾਡੇ ਕੋਲੇ ਗੁਰਜ ਹੈ, ਗਦਾ ਹੈ, ਇਹ ਸਭ ਤੋਂ ਵੱਡੀ ਹੈ। ਕਹਿੰਦੇ ਖੰਨਾ ਸਗਲ ਰੇਨ ਛਾਰੀ। ਖੰਨਾ ਦਾ ਭਾਵ ਹੁੰਦਾ ਖੰਡਾ। ਕਹਿੰਦੇ ਸਗਲ ਰੇਨ ਛਾਰੀ, ਜੇ ਤੁਸੀਂ ਸਾਰਿਆਂ ਦੇ ਚਰਨਾਂ ਦੀ ਧੂੜ ਬਣ ਜਾਓ ਨਾ, ਭਾਵ ਕਿ ਆਪਣੇ ਅੰਦਰ ਨਿਮਰਤਾ ਲਿਆਓ। ਕਹਿੰਦੇ ਇਹ ਗਦਾ ਤੇ ਖੰਡਾ, ਇਹ ਦੋ ਐਸੇ ਸ਼ਾਸਤਰ ਨੇ, ਕਹਿੰਦੇ ਇਹਨਾਂ ਦੇ ਅੱਗੇ ਫਿਰ ਕੋਈ ਟਿਕ ਨਹੀਂ ਸਕਦਾ ਜੇ ਤੁਹਾਡੇ ਅੰਦਰ ਇਹ ਆ ਗਏ। ਕਿਸੇ ਨਾਲ ਬਾਹਰੋਂ ਨਹੀਂ ਲੜਨਾ ਕਿ ਤੁਸੀਂ ਖੰਡਾ ਚੱਕੀ ਫਿਰੋ, ਨਹੀਂ, ਆਪਣੇ ਅੰਦਰ ਨੂੰ ਬਣਾ ਲਓ। ਕਹਿੰਦੇ ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਇਸ ਆਗੈ ਕੋ ਨ ਟਿਕੈ ਬੇਕਾਰੀ। ਵਿਕਾਰੀ ਕਿਹਨੂੰ ਕਿਹਾ? ਜਿਹਦੇ ਅੰਦਰ ਵਿਕਾਰ ਚੱਲਦੇ ਐ। ਕਹਿੰਦੇ ਜੇ ਉਹਦੇ ਅੰਦਰ ਨਿਮਰਤਾ ਆ ਗਈ ਨਾ, ਉਹਦੇ ਅੰਦਰ ਸਾਰਿਆਂ ਦੇ ਚਰਨਾਂ ਦੀ ਧੂੜ ਬਣ ਗਿਆ ਬੰਦਾ, ਕਹਿੰਦੇ ਉਹਦੇ ਅੰਦਰ ਜਿਹੜੇ ਚੱਲ ਰਹੇ ਵਿਕਾਰ ਨੇ ਇੱਕ ਵੀ ਨਹੀਂ ਖੜਨਾ, ਕਹਿੰਦੇ ਸਾਰੇ ਭੱਜ ਜਾਣਗੇ। ਨਿਮਰਤਾ ਇਹ ਸਭ ਤੋਂ ਵੱਡਾ ਗਹਿਣਾ ਹੈ ਗੁਰਸਿੱਖ ਦਾ। ਜੇ ਨਿਮਰਤਾ ਨਹੀਂ, ਕਹਿੰਦੇ ਫੇਰ ਨਹੀਂ ਗੱਲ ਬਣਦੀ। ਹਾਂ, ਜੇ ਕੋਈ ਬੰਦਾ ਜਿਵੇਂ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਨੂੰ ਬਹੁਤ ਉਕਸਾਇਆ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 14 ਜੰਗ ਕੀਤੇ ਕਹਿੰਦੇ। ਫਿਰ ਇਹਦਾ ਮਤਲਬ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਕੋਲ ਉਹ ਨਿਮਰਤਾ ਹੈ ਨਹੀਂ ਸੀ? ਨਿਮਰਤਾ ਹੈਗੀ ਸੀ। ਜਿਹੜੇ ਚੜ੍ਹ ਕੇ ਆਏ ਨਾ, ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਹੁਣ ਤੇ ਫਿਰ ਚਾਹ ਪਾਣੀ ਇਹਨਾਂ ਨੂੰ ਛਕਾਉਣਾ ਪੈਣਾ। ਜਿਹੜੇ ਚੜ੍ਹ ਕੇ ਆਏ, ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਤੇ ਵੀ ਨਹੀਂ ਚੜ੍ਹ ਕੇ ਗਏ। 14 ਜੰਗ ਕਿਹਾ ਨਾ, ਪਰ ਮੈਂ ਤੇ ਕਹਿਣਾ ਨਾ, ਜੰਗ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਵੀ ਨਹੀਂ ਕੀਤਾ। ਉਹ 14 ਚੜ੍ਹ ਕੇ ਆਏ, ਉਹਨਾਂ ਦੇ ਕੋਲ ਨਿਮਰਤਾ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਐਸੇ ਸੀ ਜਿਹੜੇ ਇੰਨੀ ਨਿਮਰਤਾ, ਸਾਰਾ ਕੁਝ ਵਾਰਨ ਤੋਂ ਬਾਅਦ ਜਦੋਂ ਉਸ ਜੰਗਲਾਂ ਦੇ ਵਿੱਚ, ਮਾਛੀਵਾੜੇ ਦੇ ਜੰਗਲਾਂ 'ਚ ਪਏ, ਉੱਥੇ ਬਹਿ ਕੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਪਰਮਾਤਮਾ ਦਾ ਸ਼ੁਕਰ ਕਰਦੇ ਐ। ਉੱਥੇ ਪਏ ਵੀ ਕਹਿੰਦੇ ਐ ਕਿ ਸੱਚੇ ਪਾਤਸ਼ਾਹ ਤੇਰਾ ਸ਼ੁਕਰ ਹੈ, ਤੇਰਾ ਸ਼ੁਕਰ ਹੈ। ਉੱਥੇ ਬੈਠੇ ਵੀ ਕਹਿੰਦੇ ਐ।
ਇਸ ਆਗੈ ਕੋ ਨਾ ਟਿਕੈ ਵਿਕਾਰੀ। ਕਹਿੰਦੇ ਵਿਕਾਰੀ ਟਿਕ ਨਹੀਂ ਸਕਦਾ ਜਿਹੜੇ ਅੰਦਰ ਸਾਡੇ ਚੱਲ ਰਿਹਾ। ਗੁਰ ਪੂਰੇ ਇਹ ਗੱਲ ਸਾਰੀ, ਕਹਿੰਦੇ ਇਹ ਮੇਰੇ ਗੁਰੂ ਨੇ ਪੂਰੇ ਨੇ ਇਹ ਗੱਲ ਸਮਝਾਤੀ ਸਾਨੂੰ ਕਿ ਭਾਈ ਆਪਣੇ ਅੰਦਰ ਗਰੀਬੀ ਰੱਖਿਓ, ਆਪਣੇ ਅੰਦਰ ਨਿਮਰਤਾ ਰੱਖਿਓ। ਨਿਮਰਤਾ ਬਹੁਤ ਵੱਡਾ ਗਹਿਣਾ ਹੈ। ਜਿਵੇਂ ਇੱਕ ਹਾਥੀ ਹੈ, ਇੱਕ ਕੀੜੀ ਹੈ। ਕਹਿੰਦੇ ਜੇ ਧਰਤੀ ਦੇ ਉੱਤੇ ਚੀਨੀ ਗਿਰ ਜੇ ਨਾ, ਉਹ ਚੀਨੀ ਨੂੰ ਕਹਿੰਦੇ ਹਾਥੀ ਨਹੀਂ ਚੱਕ ਸਕਦਾ ਕਿਉਂਕਿ ਉਹ ਹੰਕਾਰ 'ਚ ਹੈ। ਕਹਿੰਦੇ ਕੀੜੀ ਜਿਹੜੀ ਆ ਉਹ ਨਿਮਰਤਾ ਦਾ ਸੁਭਾਅ ਹੈ, ਕੀੜੀ ਕੱਲੀ ਕੱਲੀ ਉਹ ਚੀਨੀ ਦੇ ਦਾਣੇ ਨੂੰ ਚੁਗ ਲੈਂਦੀ ਹੈ, ਕੱਲੇ ਕੱਲੇ ਦਾਣੇ ਨੂੰ ਚੁਗ ਲੈਂਦੀ ਹੈ। ਕਹਿੰਦੇ ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਐ, ਜੇ ਤੁਸੀਂ ਗੁਰੂ ਦੇ ਨਾਲ ਜੁੜ ਗਏ ਨਾ, ਕੱਲਾ ਕੱਲਾ ਗੁਣ ਤੁਹਾਡੀ ਜ਼ਿੰਦਗੀ 'ਚ ਆ ਜਾਣ। ਗੁਰ ਪੂਰੇ ਇਹ ਗੱਲ ਸਾਰੀ, ਕਹਿੰਦੇ ਪੂਰੇ ਗੁਰੂ ਨੇ ਇਹ ਗੱਲ ਸਮਝਾਤੀ ਸਾਨੂੰ। ਹਰ ਹਰ ਨਾਮ ਸੰਤਨ ਕੀ ਓਟਾ। ਓਟਾ ਦਾ ਭਾਵ ਹੁੰਦਾ ਆਸਰਾ। ਅਸੀਂ ਕਈ ਵਾਰੀ ਕਹਿੰਦੇ ਆ ਨਾ ਕਿ ਮੇਰਾ ਰਿਸ਼ਤੇਦਾਰ ਬੜਾ ਤਕੜਾ ਹੈ, ਮੈਨੂੰ ਤੇ ਉਹਦਾ ਬਹੁਤ ਆਸਰਾ ਹੈ। ਪਰ ਜੇ ਅਸੀਂ ਕਹੀਏ ਨਾ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਇਹ ਬਹੁਤ ਮਹਾਨ ਹੈ, ਮੈਨੂੰ ਤੇ ਇਹਦਾ ਆਸਰਾ ਹੈ, ਫੇਰ ਗੱਲ ਬਣਨੀ ਹੈ। ਹਰ ਹਰ ਨਾਮ ਸੰਤਨ ਕੀ ਓਟਾ, ਜਿਹੜੇ ਪ੍ਰਮਾਤਮਾ ਦੇ ਵਿੱਚ ਅਭੇਦ ਹੋ ਜਾਂਦੇ ਉਹ ਬਣ ਜਾਂਦੇ ਸੰਤ। ਸੰਤ ਕੋਈ ਕੱਪੜਿਆਂ ਨੂੰ ਥੋੜਾ ਕਿ ਚੋਲਾ ਪਾ ਲਿਆ ਉਹਨੂੰ ਅਸੀਂ ਸੰਤ ਕਹਿਣ ਲੱਗ ਜਾਂਦੇ ਆ। ਸੰਤ ਗੁਣਾਂ ਦਾ ਨਾਮ ਹੈ। ਜਿਹੜੇ ਗੁਣ ਗੁਰਬਾਣੀ ਦੇ ਵਿੱਚ ਨੇ, ਜੇ ਉਹੀ ਗੁਣ ਅਸੀਂ ਨੇ ਧਾਰਨ ਕਰ ਲਏ, ਅਸੀਂ ਵੀ ਸੰਤ ਬਣ ਜਾਂਗੇ। ਪਰ ਅਸੀਂ ਨੇ ਧਾਰਨ ਕਰੀ ਨਹੀਂ ਅਜੇ ਤੱਕ, ਅਸੀਂ ਬਾਹਰੋਂ ਹੀ ਕੱਪੜੇ ਪਾ ਕੇ ਆਪਣੇ ਆਪ ਨੂੰ ਸੰਤ ਕਹਾਉਣ ਲੱਗ ਗਏ ਆ। ਜੋ ਸਿਮਰੈ ਤਿਸ ਕੀ ਗਤ ਹੋਵੈ, ਉਧਰਹਿ ਸਗਲੇ ਕੋਟਾ। ਗਤ ਹੁੰਦਾ ਉੱਚੀ ਅਵਸਥਾ। ਅਸੀਂ ਕਈ ਵਾਰੀ ਕਹਿੰਦੇ ਆ ਨਾ, ਅਸੀਂ ਤੇ ਗਤੀ ਕਰਾਉਣ ਚੱਲੇ ਆ ਜੀ ਫਲਾਣੇ ਥਾਂ ਤੇ, ਬਾਪੂ ਦੀ ਗਤੀ ਕਰਾਉਣ ਚੱਲੇ ਆ। ਨਹੀਂ, ਇੱਥੇ ਗੁਰੂ ਸਾਹਿਬ ਕਹਿੰਦੇ ਆ ਜੇ ਤੁਸੀਂ ਉਸ ਪਰਮਾਤਮਾ ਦਾ ਨਾਮ ਸਿਮਰੋਗੇ ਨਾ, ਜੋ ਸਿਮਰੈ ਤਿਸ ਕੀ ਗਤ ਹੋਵੈ। ਕਹਿੰਦੇ ਜਿਹੜਾ ਬੰਦਾ ਪਰਮਾਤਮਾ ਦਾ ਨਾਮ ਸਿਮਰਦਾ ਉਹਦੀ ਅਵਸਥਾ ਬਹੁਤ ਉੱਚੀ ਹੋ ਜਾਂਦੀ ਹੈ। ਹੋਵੈ ਗਤ ਹੋਵੇ ਉਧਰੈ ਸਗਲੇ ਕੋਟਾ। ਕਹਿੰਦੇ ਕਰੋੜਾਂ ਪਾਪ ਤੇਰੇ ਸਾਰੇ ਨਾਸ ਹੋ ਜਾਣਗੇ ਜਦੋਂ ਤੂੰ ਉਸ ਪਰਮਾਤਮਾ ਦਾ ਨਾਮ ਸਿਮਰੇਗਾ। ਉਧਰਹਿ ਸਗਲੇ ਕੋਟਾ। ਕੋਟਾ ਦਾ ਭਾਵ ਹੁੰਦਾ ਕਰੋੜਾਂ, ਕਿ ਕਰੋੜਾਂ ਪਾਪ ਤੇਰੇ ਨਾਸ ਹੋ ਜਾਣਗੇ। ਰਹਾਓ। ਰਹਾਓ ਦਾ ਭਾਵ ਕਿ ਇਸ ਸ਼ਬਦ ਨੂੰ ਰੁਕ ਕੇ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਸੰਤ ਸੰਗ ਜਸ ਗਾਇਆ। ਇੱਥੇ ਗੁਰੂ ਸਾਹਿਬ ਕਹਿੰਦੇ ਸੰਤ ਸੰਗ ਜਸ ਗਾਇਆ। ਸੰਤ ਜਿਹੜਿਆਂ ਦੇ ਕੋਲ ਗੁਣ ਨੇ ਪ੍ਰਮਾਤਮਾ ਵਾਲੇ, ਉਹਨਾਂ ਦੇ ਨਾਲ ਬੈਠ ਕੇ ਪ੍ਰਮਾਤਮਾ ਦਾ ਜਸ ਗਾਇਆ ਕਰੀਏ। ਜਿਵੇਂ ਭਗਤ ਸੈਣ ਜੀ ਜਿਹੜੇ ਸੀ ਨਾ, ਉਹਨਾਂ ਦੇ ਬਾਬਤ ਭਾਈ ਗੁਰਦਾਸ ਜੀ ਨੇ ਲਿਖਿਆ, ਕਿ ਸੁਣ ਪ੍ਰਤਾਪ ਕਬੀਰ ਦਾ, ਦੂਜਾ ਸਿੱਖ ਹੋਆ ਸੈਣ ਨਾਏ। ਕਿ ਉਹ ਜਸ ਸੁਣਿਆ ਸੰਤਾਂ ਦੇ ਨਾਲ ਰਲ ਕੇ, ਤੇ ਦੂਜਾ ਸਿੱਖ ਜਿਹੜਾ ਹੋਇਆ ਉਹ ਭਗਤ ਸੈਣ ਜੀ ਹੋਏ ਨੇ। ਸੁਣ ਪ੍ਰਤਾਪ ਕਬੀਰ ਦਾ, ਦੂਜਾ ਸਿੱਖ ਹੋਆ ਸੈਣ ਨਾਏ। ਤੇ ਅਗਲੀਆਂ ਪੰਕਤੀਆਂ ਦੇ ਵਿੱਚ ਭਾਈ ਗੁਰਦਾਸ ਸਾਹਿਬ ਕਹਿੰਦੇ ਆ ਕਿ ਆਏ ਸੰਤ ਪ੍ਰਾਹੁਣੇ, ਹੋਆ ਕੀਰਤਨ ਹੋਆ ਰੈਣ ਸਵਾਈ। ਕਿ ਜਿਹੜੇ ਉਹ ਸੰਤ ਜਨ ਸੀ ਉਹ ਭਗਤ ਸੈਣ ਜੀਆਂ ਕੋਲ ਆਏ, ਕਹਿੰਦੇ ਸਾਰੀ ਰਾਤ ਉਸ ਪਰਮਾਤਮਾ ਦਾ ਜਸ ਹੁੰਦਾ ਰਿਹਾ, ਕਹਿੰਦੇ ਫਿਰ ਉਹ ਮਹਾਨ ਬਣ ਗਏ। ਇੱਥੇ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸੰਤ ਸੰਗ ਜਸ ਗਾਇਆ, ਕਹਿੰਦੇ ਉਹਨਾਂ ਦੇ ਨਾਲ ਰਲ ਕੇ ਤੁਸੀਂ ਵੀ ਕਹਿੰਦੇ ਉਸ ਪਰਮਾਤਮਾ ਦਾ ਨਾਮ ਜਪਿਆ ਕਰੋ, ਉਹਨੂੰ ਗਾਇਆ ਕਰੋ। ਇਹੋ ਪੂਰਨ ਹਰ ਧਨ ਪਾਇਆ। ਕਹਿੰਦੇ ਫਿਰ ਇਹ ਪੂਰਨ ਜਿਹੜਾ ਨਾ ਖਤਮ ਹੋਣ ਵਾਲਾ ਇਹ ਧਨ ਸਾਨੂੰ ਮਿਲ ਜਾਣਾ। ਆ ਪ੍ਰਮਾਤਮਾ ਦਾ ਨਾਮ ਇਹ ਕਦੇ ਖਤਮ ਨਹੀਂ ਹੁੰਦਾ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਹਿੰਦੇ ਜਦੋਂ ਦੁਨੀਆ ਹੀ ਨਹੀਂ ਸੀ ਇੱਥੇ, ਉਦੋਂ ਵੀ ਪ੍ਰਮਾਤਮਾ ਦਾ ਨਾਮ ਸੱਚਾ ਸੀ ਤੇ ਅੱਜ ਵੀ ਸੱਚਾ, ਇਹ ਖਤਮ ਨਹੀਂ ਹੁੰਦਾ ਕਦੇ। ਇਹ ਪੂਰਨ ਹਰ ਧਨ ਪਾਇਆ, ਕਹਿੰਦੇ ਇਹ ਫਿਰ ਪੱਕਾ ਪੂਰਨ ਜਿਹੜਾ ਨਾ ਖਤਮ ਹੋਣ ਵਾਲਾ ਉਹ ਧਨ ਸਾਨੂੰ ਮਿਲ ਗਿਆ। ਕਹੋ ਨਾਨਕ ਆਪ ਮਿਟਾਇਆ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਲੈ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਸਾਰੀ ਪੰਕਤੀ ਦਾ ਨਿਚੋੜ ਜਿਹੜਾ ਉਹ ਇਹ ਹੈ ਕਿ ਆਪਣਾ ਆਪ ਮਿਟਾਉਣਾ ਪੈਣਾ। ਕੀ ਕੀ ਮਿਟਾਉਣਾ ਪੈਣਾ? ਸਰੀਰ ਥੋੜਾ ਮਿਟਾਉਣਾ। ਗੁਰੂ ਸਾਹਿਬ ਕਹਿੰਦੇ ਜਿਹੜਾ ਕੁਝ ਆ ਅੰਦਰ ਚੱਕੀ ਫਿਰਦਾ ਨਾ, ਮੈਂ ਫਲਾਣਾ ਮੈਂ ਫਲਾਣਾ, ਮੇਰੇ ਵਰਗੀ ਕਥਾ ਨਹੀਂ ਕਰਦਾ ਕੋਈ, ਇਹ ਕਹਿੰਦੇ ਸਾਰਾ ਕੁਝ ਮਿਟਾਉਣਾ ਪੈਣਾ। ਕਹੋ ਨਾਨਕ ਆਪ ਮਿਟਾਇਆ। ਜਦੋਂ ਆਪਾ ਭਾਵ ਮਿਟ ਗਿਆ ਨਾ, ਫਿਰ ਗਰੀਬੀ ਗਦਾ ਹਮਾਰੀ, ਫਿਰ ਬੰਦੇ ਦੇ ਅੰਦਰ ਨਿਮਰਤਾ ਆਉਂਦੀ ਹੈ। ਕਹੋ ਨਾਨਕ ਆਪ ਮਿਟਾਇਆ। ਜਿੱਦੇ ਇਹ ਗੱਲ ਆ ਗਈ ਨਾ, ਉਦੇ ਫਿਰ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਗੇ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਤੇ ਇੱਥੇ ਲਾਸਟ ਪੰਕਤੀ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਭ ਪਾਰ ਬ੍ਰਹਮ ਨਦਰੀ ਆਇਆ। ਕਹਿੰਦੇ ਜਦੋਂ ਤੁਸੀਂ ਨਿਮਰਤਾ ਚ ਆ ਜਾਓਗੇ ਨਾ, ਆਪਾ ਭਾਵ ਮਿਟਾ ਦੋਗੇ ਜਦੋਂ, ਕਹਿੰਦੇ ਉਦੋਂ ਸਾਰੀ ਦੁਨੀਆ ਦੇ ਵਿੱਚ ਤੁਹਾਨੂੰ ਉਹੀ ਪਰਮਾਤਮਾ ਨਜ਼ਰ ਆਉਣਾ।
ਸਭ ਪਾਰ ਬ੍ਰਹਮ ਨਦਰੀ ਆਇਆ। ਛੋਟੇ ਬੱਚੇ 'ਚ ਵੀ ਉਹੀ ਰੱਬ ਦਿਸਣਾ ਹੈ, ਜਵਾਨ 'ਚ ਵੀ ਉਹੀ ਰੱਬ ਦਿਸਣਾ ਹੈ, ਬੁੱਢੇ 'ਚ ਵੀ ਉਹੀ ਰੱਬ ਦਿਸਣਾ ਹੈ। ਹਰ ਥਾਂ ਤੇ ਸਾਨੂੰ ਉਹੀ ਪਰਮਾਤਮਾ ਦਿਸਣਾ ਹੈ, ਦੂਜਾ ਕੁਝ ਨਹੀਂ ਦਿਸਣਾ। ਜਿਵੇਂ ਚੋਰ ਹੁੰਦਾ ਨਾ, ਚੋਰ ਨੂੰ ਸਾਰੀ ਦੁਨੀਆ ਚੋਰਾਂ ਦੀ ਲੱਗਦੀ ਹੈ, ਸਾਧ ਉਹਨੂੰ ਸਾਰੀ ਦੁਨੀਆ ਸਾਧਾਂ ਦੀ ਲੱਗਦੀ ਹੈ। ਇੱਥੇ ਗੁਰੂ ਸਾਹਿਬ ਕਹਿੰਦੇ ਜਿੱਦੇ ਤੈਂ ਆਪਣਾ ਆਪ ਮਿਟਾਤਾ, ਉਹਦੇ ਕਹਿੰਦੇ ਸਾਰਾ ਕੁਝ ਤੈਨੂੰ ਪਰਮਾਤਮਾ 'ਚ ਨਜ਼ਰ ਆਉਣਾ ਕਿ ਆਹ ਵੀ ਪਰਮਾਤਮਾ ਹੈ, ਆਹ ਵੀ ਪਰਮਾਤਮਾ ਹੈ। ਕਹੋ ਨਾਨਕ ਆਪ ਮਿਟਾਇਆ, ਸਭ ਪਾਰ ਬ੍ਰਹਮ ਨਦਰੀ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।